ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਟਾਈਮ ਆ ਜਿਹੜਾ ਉਹ ਸ਼ਾਮ ਦੇ 5 ਵੱਜ ਗਏ ਆ। ਬਸ ਆਪਣੇ ਜਿਹੜੇ ਕੰਮ ਆ ਸ਼ਾਮ ਦੇ ਉਹ ਸ਼ੁਰੂ ਹੋ ਗਏ ਆ। ਉਧਰ ਪਸ਼ੂਆਂ ਨੂੰ ਪੱਠੇ ਪੁੱਠੇ ਤਾਂ ਹਰਮਨ ਦੇ ਡੈਡੀ ਨੇ ਪਾਤੇ ਸੀ। 4, 4:15 ਵਜੇ ਆਪਾਂ ਜਿਹੜੇ ਪਸ਼ੂਆਂ ਨੂੰ ਪੱਠੇ ਪਾਉਂਦੇ ਹੁੰਦੇ ਤੇ ਬਾਹਰ ਕੱਢਦੇ ਆ ਪਸ਼ੂਆਂ ਨੂੰ। ਪਹਿਲਾਂ ਅੰਦਰ ਸ਼ੈੱਡ ਦੇ ਵਿੱਚ ਹੁੰਦੇ ਆ ਪਸ਼ੂ ਆਪਣੇ, ਫਿਰ ਪੱਠੇ ਪਾ ਕੇ ਆਪਾਂ ਉਹਨਾਂ ਨੂੰ ਬਾਹਰ ਕੱਢ ਦਿੰਨੇ ਆ। ਤੇ ਉਹ ਪੱਠੇ ਪਾ ਗਏ ਸੀ, ਹੁਣ ਉਹ ਦੁਕਾਨ ਤੇ ਚਲੇ ਗਏ। ਦੋਨੋਂ ਭਰਾ ਹੀ ਦੁਕਾਨ ਤੇ ਗਏ ਆ। ਦੁਪਹਿਰੇ ਆਉਂਦੇ ਹੁੰਦੇ ਆ ਰੋਟੀ ਖਾਣ, ਫਿਰ ਕੋਈ ਘੰਟਾ ਰੈਸਟ ਕਰ ਲੈਂਦੇ ਆ ਰੋਟੀ ਖਾ ਕੇ, ਤੇ ਫਿਰ ਹੁਣ ਦੁਕਾਨ ਤੇ ਚਲੇ ਗਏ ਆ ਉਹ। ਤੇ ਹੁਣ ਬਸ ਆਪਾਂ ਜਿਹੜਾ ਕੋਈ ਸ਼ਾਮ ਦੀ ਸਬਜ਼ੀ, ਦਾਲ ਸਬਜ਼ੀ, ਉਹਦੀ ਤਿਆਰੀ ਕਰਦੇ ਆ। ਉਧਰ ਸਰਬਜੀਤ ਜਿਹੜੇ ਗੋਹਾ ਸਿੱਟ ਰਹੀ ਆ ਉਹ। ਸਬਜ਼ੀ ਫੇਰ ਅੱਜ ਕੋਈ ਨਹੀਂ। ਸੁਬਾਹ ਮੈਂ ਹਰਮਨ ਦੇ ਡੈਡੀ ਨੂੰ ਕਿਹਾ ਸੀ ਜਾਣ ਲੱਗੇ, ਜਦੋਂ ਦੁਕਾਨ ਤੇ ਜਾਂਦੇ ਸੀ, ਵੀ ਕੋਈ ਸਬਜ਼ੀ ਲੈ ਕੇ ਆਇਓ। ਖੇਤ ਦੇ ਵਿੱਚ ਜਿਹੜੀ ਇਹ ਬਹੁਤ ਜ਼ਿਆਦਾ ਵੱਡੀ ਮੁਸ਼ਕਲ ਹੋ ਜਾਂਦੀ ਆ, ਕਿਉਂਕਿ ਪਿੰਡ ਦੇ ਵਿੱਚ ਤਾਂ ਜਿਵੇਂ ਦੁਕਾਨਾਂ ਵੀ ਬਣੀਆਂ ਹੁੰਦੀਆਂ ਤੇ ਬਾਕੀ ਘਰਾਂ ਦੇ ਜਿਹੜੇ ਆ ਅੱਗੇ ਹੀ ਆ ਜਾਂਦੇ ਆ ਸਬਜ਼ੀਆਂ ਵੇਚਣ ਵਾਲੇ ਜਿਹੜੇ ਭਾਈ ਆ, ਉਹ ਬਾਰਾਂ ਦੇ ਅੱਗੇ ਹੀ, ਆਪਣੇ ਗੇਟ ਦੇ ਅੱਗੇ। ਜ਼ਿਆਦਾਤਰ ਪਿੰਡਾਂ ਦੇ ਵਿੱਚ ਹੁਣ ਇਸ ਤਰ੍ਹਾਂ ਹੀ ਆ ਵੀ ਜਿਹੜੀਆਂ ਭੈਣਾਂ ਉਹ ਆਪਦੇ ਬਾਰ ਅੱਗੋਂ ਹੀ ਜਿਹੜੀ ਸਬਜ਼ੀ ਉਹ ਖਰੀਦ ਲੈਂਦੀਆਂ। ਤੇ ਮੀਂਹ ਦਾ ਕਰਕੇ ਜਿਹੜੀ ਸਬਜ਼ੀ ਆਪਣੀ ਥੋੜ੍ਹੀ ਬਹੁਤੀ ਲੱਗੀ ਸੀ, ਹੁਣ ਉਹ ਵੀ ਲੱਗਣੋਂ ਹਟ ਗਈ ਆ। ਤੇ ਜਿਹੜੀ ਉੱਥੋਂ ਬਾਜ਼ਾਰ ਤੋਂ ਸਬਜ਼ੀ ਲੈ ਕੇ ਆਉਣੀ ਆ, ਉਹ ਤਾਂ ਫਿਰ ਬੰਦਿਆਂ ਨੇ ਹੀ ਲੈ ਕੇ ਆਉਣੀ ਹੁੰਦੀ ਆ। ਤੇ ਉਹਨਾਂ ਨੂੰ ਮੈਂ ਸੁਬਾਹ ਕਿਹਾ ਸੀਗਾ, ਦੁਪਹਿਰੇ ਆਇਆਂ ਨੂੰ ਜਦੋਂ ਪੁੱਛਿਆ ਵੀ ਸਬਜ਼ੀ ਲੈ ਕੇ ਆਏ ਆ, ਕਹਿੰਦੇ ਚੇਤਾ ਭੁੱਲ ਗਿਆ। ਉਹਨਾਂ ਨੇ ਤਾਂ ਇੰਨਾ ਕਹਿ ਕੇ ਤੇ ਬਸ ਸਾਰਤਾ ਵੀ ਚੇਤਾ ਭੁੱਲ ਗਿਆ ਸਬਜ਼ੀ ਲਿਆਉਣ ਦਾ। ਪਰ ਆਪਾਂ ਨੂੰ ਕੁਛ ਨਾ ਕੁਛ ਤਾਂ ਬਣਾਉਣਾ ਹੀ ਪੈਂਦਾ ਜਦੋਂ ਰੋਟੀ ਖਾਣੀ ਹੁੰਦੀ। ਉਹਨਾਂ ਨੇ ਤਾਂ ਸ਼ਾਮ ਨੂੰ ਫੇਰ ਆ ਕੇ ਕਹਿ ਦੇਣਾ ਵੀ ਲਿਆਓ ਰੋਟੀ, ਕੀ ਬਣਾਇਆ। ਆਪਾਂ ਨੂੰ ਕੁਛ ਨਾ ਕੁਛ ਤਾਂ ਬਣਾਉਣਾ ਹੀ ਪੈਂਦਾ। ਤੇ ਆਪਾਂ ਫਿਰ ਆਲੂ ਪਏ ਸੀ ਘਰੇ ਅੱਜ, ਆਪਾਂ ਉਹ ਉਬਾਲ ਲਏ ਆਲੂ ਤੇ ਉਹਨਾਂ ਦੀ ਜਿਹੜੀ ਸਬਜ਼ੀ ਉਹ ਆਪਾਂ ਬਣਾਵਾਂਗੇ। ਆਲੂ ਉਬਾਲੇ ਆ, ਸਬਜ਼ੀ ਨੂੰ ਤੜਕਾ ਲਾਉਂਦੇ ਆ ਆਪਾਂ। ਉੱਧਰ ਸਰਬਜੀਤ ਗੋਹਾ ਚੱਕ ਰਹੀ ਆ, ਫਿਰ ਬਸ ਉਹਨੇ ਵੀ ਧਾਰ ਚੋਣੀ ਹੁੰਦੀ ਆ। ਤੇ ਇੱਧਰ ਆਪਾਂ ਸਬਜ਼ੀ ਨੂੰ ਆਲੂ ਆਪਾਂ ਉਬਾਲ ਲਏ ਤਾਂ ਬਸ ਤੜਕਾ ਹੀ ਭੁੰਨਣਾ ਆਪਾਂ। ਜਦੋਂ ਆਲੂ ਉਬਾਲ ਲਈਦੇ ਫਿਰ ਤਾਂ ਸਬਜ਼ੀ ਜਿਹੜੀ ਉਹ ਬਣਿਆ ਵਰਗੀ ਹੁੰਦੀ ਆ, ਕਿਉਂਕਿ ਜ਼ਿਆਦਾ ਟਾਈਮ ਉਹਨੂੰ ਨਹੀਂ ਲੱਗਦਾ ਗਾ। ਹੁਣ ਤੜਕਾ ਹੀ ਬਸ ਆਪਾਂ ਭੁੰਨਣਾ। ਤੜਕਾ ਭੁੰਨ ਕੇ ਤੇ ਫਿਰ ਆਪਾਂ ਬਸ ਜਿਹੜੀ ਸਬਜ਼ੀ ਆਪਣੀ ਉਹ ਤਿਆਰ ਹੋ ਜਾਊਗੀ। ਉਧਰ ਮੰਮੀ ਪਸ਼ੂਆਂ ਨੂੰ ਪਾਣੀ ਪਿਆ ਦੇਣਗੇ। ਇਸ ਵੇਲੇ ਮੰਮੀ ਸ਼ਾਮ ਨੂੰ ਪਾਣੀ ਇਕੱਲਾ ਪਿਆਉਣਾ ਹੁੰਦਾ, ਸ਼ਾਮ ਨੂੰ ਜਿਹੜਾ ਆਪਾਂ ਪਸ਼ੂਆਂ ਨੂੰ ਹੁਣ ਨਹੀਂ ਨਵਾਉਂਦੇਗੇ। ਪਰ ਗਰਮੀ ਆ ਜਿਹੜੀ ਉਹ ਹੁਣ ਕਾਫੀ ਜ਼ਿਆਦਾ ਫੇਰ ਹੋ ਗਈ ਆ। ਜਿੰਨੇ ਦਿਨ ਮੀਂਹ ਪੈਂਦਾ ਰਿਹਾ, ਓਨੇ ਦਿਨ ਐਂ ਲੱਗਦਾ ਸੀ ਵੀ ਹੁਣ ਜਿਹੜੀ ਦੁਬਾਰਾ ਉਹ ਗਰਮੀ ਨਹੀਂ ਹੁੰਦੀ ਗੀ, ਪਰ ਹੁਣ ਫੇਰ ਧੁੱਪ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ ਨਾ ਦਿਨੇ, ਧੁੱਪ ਜਿਹੜਾ ਧੁੱਪ ਦੇ ਸਾਹਮਣੇ ਝਾਕਿਆ ਨਹੀਂ ਜਾਂਦਾ ਗਾ, ਇੰਨੀ ਤੇਜ਼ ਧੁੱਪ ਹੁੰਦੀ। ਉਵੇਂ ਪਸੀਨਾ ਅੰਦਰ, ਬਾਹਰ ਥੋੜ੍ਹੀ ਬਹੁਤੀ ਹਵਾ ਚੱਲਦੀ ਰਹਿੰਦੀ ਆ, ਪਰ ਅੰਦਰ ਤਾਂ ਜਿਵੇਂ ਰਸੋਈ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਖੜ੍ਹ ਕੇ, ਉੱਥੇ ਤੋਂ ਉਵੇਂ ਪਸੀਨਾ ਆਉਂਦਾ ਰਹਿੰਦਾ ਆਪਾਂ ਨੂੰ ਖੜ੍ਹਿਆਂ ਨੂੰ।
ਬਹੁਤ ਜ਼ਿਆਦਾ ਫੇਰ ਜਿਹੜੀ ਗਰਮੀ ਹੋ ਗਈ। ਜਿੰਨੇ ਦਿਨ ਮੀਂਹ ਪੈਂਦਾ ਰਿਹਾ, ਓਨੇ ਦਿਨ ਤਾਂ ਐਂ ਲੱਗਦਾ ਸੀ ਵੀ ਬਸ ਹੁਣ ਗਰਮੀ ਹੈ ਜਿਹੜੀ ਉਹ ਖਤਮ ਹੋ ਗਈ, ਵੀ ਹੁਣ ਗਰਮੀ ਜਿਹੜੀ ਦੁਬਾਰਾ ਨਹੀਂ ਹੁੰਦੀ ਗੀ। ਪਰ ਉਨੀ ਗਰਮੀ ਵੀ ਹਜੇ ਫੇਰ ਹੋ ਗਈ। ਹਜੇ ਤਾਂ ਅੱਸੂ ਦਾ ਮਹੀਨਾ ਪਿਆ, ਅੱਸੂ ਦੇ ਵਿੱਚ ਵੀ ਗਰਮੀ ਰਹਿੰਦੀ ਹੈ। ਜਾ ਕੇ ਕੱਤੇ ਦੇ ਮਹੀਨੇ ਦੇ ਵਿੱਚ ਜਿਹੜਾ ਮੌਸਮ ਦਾ ਫਰਕ ਪੈਂਦਾ। ਹਜੇ ਤਾਂ ਇੱਕ ਮਹੀਨਾ ਹੋਰ ਹੈ ਜਿਹੜਾ ਗਰਮੀ ਦਾ ਪਿਆ ਉਹ। ਪਰ ਹੁਣ ਰੱਬ ਤੋਂ ਮੀਂਹ ਨਹੀਂ ਮੰਗਦੇ, ਜਿਹੜੀ ਗਰਮੀ ਆ ਉਹ ਆਪਾਂ ਝੱਲ ਲਾਂਗੇ, ਕੋਈ ਨਹੀਂ। ਹੁਣ ਸਾਰੀ ਗਰਮੀ ਲੰਘ ਗਈ ਆ, ਹੁਣ ਤਾਂ ਇੱਕ ਮਹੀਨਾ ਹੋਰ ਆ, ਐਂ ਇਹ ਵੀ ਲੰਘ ਜੂਗਾ। ਤੇ ਪਰ ਹੁਣ ਪਰਮਾਤਮਾ ਅੱਗੇ ਹੱਥ ਜੋੜਦੇ ਆ ਵੀ ਪਰਮਾਤਮਾ ਹੁਣ ਮੀਂਹ ਨਾ ਪਾਈਂ, ਬਸ ਮੀਂਹ ਨਹੀਂ ਚਾਹੀਦਾ ਹੁਣ। ਗਰਮੀ ਤਾਂ ਕੋਈ ਨਹੀਂ, ਆਪਾਂ ਪੱਖੇ ਥੱਲੇ ਬਹਿ ਜਾਈਦਾ ਕੋਈ 10 ਮਿੰਟ, ਕੋਈ ਅੱਧਾ ਘੰਟਾ ਰਸੋਈ 'ਚ ਕੰਮ ਕਰਨਾ ਹੁੰਦਾ, ਫਿਰ ਆਪਾਂ ਪੱਖੇ ਥੱਲੇ ਆ ਜਾਂਦੇ ਹਾਂ, ਇੰਨੇ ਨਾਲ ਜਿਹੜਾ ਆਪਣਾ ਪਸੀਨਾ ਸੁੱਕ ਜਾਂਦਾ। ਗਰਮੀ ਤਾਂ ਝੱਲ ਲਾਂਗੇ, ਪਰ ਮੀਂਹ ਨਹੀਂ ਝੱਲ ਸਕਦੇ ਹੈਗੇ। ਮੀਂਹ ਦੇ ਨਾਲ ਤਾਂ ਬਹੁਤ ਜ਼ਿਆਦਾ ਜਿਹੜਾ ਮੁਸ਼ਕਲ ਹੋ ਜਾਂਦਾ, ਹਰ ਇੱਕ ਕੰਮ ਹੈ ਜਿਹੜਾ ਉਹ ਔਖਾ ਹੋ ਜਾਂਦਾ। ਤੇ ਆਪਾਂ ਜਿਹੜੇ ਆਲੂ ਆ ਉਹ ਉਬਾਲ ਲਏ ਆ, ਹੁਣ ਆਪਾਂ ਸਬਜ਼ੀ ਨੂੰ ਤੜਕਾ ਲਾਉਂਦੇ ਆ। ਬਸ ਸਬਜ਼ੀ ਜਿਹੜੀ ਆਪਣੀ 10-15 ਮਿੰਟਾਂ 'ਚ ਬਣ ਕੇ ਤਿਆਰ ਹੋ ਜਾਊਗੀ, ਕਿਉਂਕਿ ਆਲੂ ਉਬਲੇ ਹੋਏ ਆ। ਚਲੋ ਆਪਾਂ ਚੱਲਦੇ ਹਾਂ ਰਸੋਈ 'ਚ, ਅੱਜ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਪਾਂ ਇੱਧਰ ਸਬਜ਼ੀ ਬਣਾਉਂਦੇ ਆ। ਤੇਲ ਆ ਜਿਹੜਾ ਉਹ ਆਪਣਾ ਗਰਮ ਹੋ ਗਿਆ, ਇਹ ਪਾਤਾ ਆਪਾਂ ਜੀਰਾ ਇਹਦੇ ਵਿੱਚ। ਤੜਕਾ ਆਪਾਂ ਗ੍ਰਾਈਂਡ ਕੀਤਾ ਹੋਇਆ, ਆਲੂ ਜਿਹੜੇ ਉੱਧਰ ਆਪਣੇ ਉਬਲੇ ਹੋਏ ਆ। ਇਹਦੇ ਵਿੱਚ ਆਪਾਂ ਮੇਥੀ ਮੁੱਥੀ ਪਾ ਲਾਂਗੇ, ਜਿਹੜੀ ਸਬਜ਼ੀ ਬਹੁਤ ਸਵਾਦ ਬਣਦੀ ਹੈ ਇਹਦੀ। ਉੱਧਰ ਬਾਹਰ ਸਰਬਜੀਤ ਆਟਾ ਗੁੰਨ ਰਹੀ ਹੈ। ਬਾਕੀ ਉੱਧਰ ਮੰਮੀ ਵੀ ਪਤਾ ਨਹੀਂ ਪਾਣੀ ਪਿਆਉਂਦੇ ਪਸ਼ੂਆਂ ਨੂੰ ਕਿ ਕੀ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਸ਼ਾਮ ਵਾਲੇ ਟਾਈਮ ਦਾ ਆਟਾ ਗੁੰਨ ਰਹੇ ਸੀ। ਅੰਦਰ ਨਾ ਇਸ ਟਾਈਮ ਬਾਹਲੀ ਗਰਮੀ ਲੱਗਦੀ ਹੈ, ਇੱਥੇ ਹਵਾ ਆਉਂਦੀ ਆ। ਇਸ ਤੋਂ ਬਾਅਦ ਆਪਾਂ ਧਾਰ ਚੋ ਕੇ ਲਿਆਵਾਂਗੇ, ਫਿਰ ਆਪਾਂ ਚੁੱਲ੍ਹੇ ਤੇ ਰੋਟੀਆਂ ਪਕਾ ਲਾਂਗੇ ਸ਼ਾਮ ਨੂੰ। ਹੁਣ ਤਾਂ ਕਾਫੀ ਦਿਨ ਹੋ ਗਏ ਸੋਹਣੀ ਧੁੱਪ ਨਿਕਲਦੀ ਆ, ਚੁੱਲ੍ਹੇ 'ਚ ਵੀ ਅੱਗ ਮੱਚ ਪੈਂਦੀ ਆ। ਚਲੋ ਸ਼ੁਕਰ ਆ ਰੱਬ ਦਾ ਵੀ ਮੀਂਹ ਹਟ ਗਏ ਹਨਾ। ਹੁਣ ਤਾਂ ਪਾਣੀ ਵੀ ਘਟਣਾ ਸ਼ੁਰੂ ਹੋ ਗਿਆ, ਕਾਫੀ ਜਗ੍ਹਾ ਤੋਂ ਜਿਹੜਾ ਵਿਖਾ ਰਹੇ ਆ ਵੀ ਪਾਣੀ ਕਾਫੀ ਘਟ ਗਿਆ, ਪਰ ਜਿਹੜੀ ਰੇਤ ਆ ਨਾ ਉਹ ਬਹੁਤ ਜ਼ਿਆਦਾ ਹਨਾ ਵਾਹਣਾਂ 'ਚ ਚੜ੍ਹ ਗਈ, ਪਤਾ ਹੀ ਨਹੀਂ ਲੱਗ ਰਿਹਾ ਵੀ ਕਿੱਥੇ ਖੇਤ ਸੀ ਕਿੱਥੇ ਰਾਹ ਸੀ।
ਆ ਜਾ।
ਮੰਮਾ, ਭੁੱਖ ਲੱਗੀ।
ਭੁੱਖ ਲੱਗੀ ਆ। ਸਾਡੇ ਮੁੰਡੇ ਨੂੰ ਸਾਰੀ ਦਿਹਾੜੀ ਭੁੱਖ ਹੀ ਲੱਗੀ ਰਹਿੰਦੀ ਆ। ਇਹ ਸਾਰੀ ਦਿਹਾੜੀ ਕਹਿੰਦਾ ਰਹਿੰਦਾ, ਮੈਨੂੰ ਭੁੱਖ ਲੱਗੀ ਆ, ਮੈਨੂੰ ਭੁੱਖ ਲੱਗੀ ਆ, ਮੈਨੂੰ ਭੁੱਖ ਲੱਗੀ ਆ।
ਦੁਪਹਿਰੇ ਆਇਆਂ ਨੂੰ ਇਹਨਾਂ ਨੂੰ ਕਹੀਦਾ ਵੀ ਰੋਟੀ ਖਾ ਲਓ, ਉਦੋਂ ਇਹਨਾਂ ਨੂੰ ਰੋਟੀ ਜਿਹੜੀ ਉਹ ਸਵਾਦ ਨਹੀਂ ਲੱਗਦੀ ਗੀ।
ਖਾਧੀ ਆ ਇੱਕ।
ਜੇ ਤਾਂ ਚਟਨੀ ਸਾਡੇ ਘਰੇ ਹੈਗੀ ਆ ਤੇ ਇਹਨਾਂ ਨੇ ਚਟਨੀ ਦੇ ਨਾਲ ਜਿਹੜੀਆਂ ਇੱਕ ਦੋ ਰੋਟੀਆਂ ਖਾ ਲੈਂਦੇ ਆ ਇਹ, ਤੇ ਨਹੀਂ ਤਾਂ ਨਹੀਂ ਖਾਂਦੇ ਗੇ।
ਨਾ, ਕੜੀ ਨਾਲ ਖਾਧੀ ਮੈਂ, ਚਟਨੀ ਨਹੀਂ ਖਾਧੀ।
ਚਟਨੀ ਨਹੀਂ ਖਾਧੀ ਅੱਜ? ਅੱਜ ਕੜੀ ਨਾਲ ਖਾਧੀ ਆ। ਕਿੰਨੀਆਂ ਰੋਟੀਆਂ ਖਾਧੀਆਂ ਆ ਕੇ? ਹਾਂ, ਤੇ ਇੱਕ ਰੋਟੀ ਨਾਲ ਕੀ ਬਣਦਾ? ਉਦੋਂ ਬਾਅਦ ਚ ਚਾਹ ਪੀਤੀ ਆ, ਉਦੋਂ ਬਾਅਦ ਚ ਕੇਲਾ ਵੀ ਖਾਧਾ। ਹਾਂ, ਉਦੋਂ ਬਾਅਦ ਚ ਕੇਲਾ ਖਾਧਾ।
ਹਜੇ ਵੀ ਨੀ ਭੁੱਖ ਲੱਗੀ।
ਹੁਣ ਫਿਰ ਭੁੱਖ ਲੱਗੀ ਪਈ ਹੈ ਇਹਨਾਂ ਨੂੰ। ਤਾਂ ਘੰਟੇ ਘੰਟੇ ਬਾਅਦ ਹੀ ਭੁੱਖ ਲੱਗੀ ਜਾਂਦੀ, ਤੇ ਇੰਨਾ ਸਾਰਾ ਦਿਨ ਕੀ ਆਵੇ ਖਾਣ ਨੂੰ ਫਿਰ?
ਬਣਾ ਕੇ ਦਿਓ ਨਾ ਕੁਛ।
ਕੀ ਬਣਾ ਕੇ ਦਈਏ?
ਮਟਰ ਤਾਂ ਤੁਸੀਂ ਇੱਕ ਦਿਨ ਚ ਖਤਮ ਕਰਦੇ।
ਕੁਛ ਵੀ।
ਇੱਕ ਚੀਜ਼ ਮੱਠੀਆਂ।
ਮਟਰ ਉਸ ਦਿਨ ਬਣਾਏ ਸੀ। ਮੱਠੀਆਂ ਕਿਹੜੀਆਂ? ਕਿਹੜੀਆਂ ਮੱਠੀਆਂ?
ਗੁੜ ਵਾਲੀਆਂ, ਗੋਲ ਗੋਲ।
ਗੋਲ ਗੋਲ?
ਗੁੜ ਵਾਲੀਆਂ।
ਗੁੜ ਵਾਲੀਆਂ। ਹਾਂਜੀ, ਬੱਚਿਆਂ ਨੂੰ ਲੱਗੀ ਸੀ ਭੁੱਖ। ਹਰਿੰਦਰ ਜਿਹੜਾ ਕਦੋਂ ਦਾ ਭੁੱਖ ਭੁੱਖ ਕਰ ਰਿਹਾ ਸੀ। ਜਿਹੜੇ ਆਪਾਂ ਆਲੂ ਉਬਾਲੇ ਸੀ ਸਬਜ਼ੀ ਵਾਸਤੇ, ਤੇ ਉਧਰ ਹੁਣ ਸ਼ਾਮ ਦਾ ਆਟਾ ਵੀ ਸਰਬਜੀਤ ਨੇ ਗੁੰਨ ਲਿਆ ਸੀ। ਉਸੇ ਆਟੇ ਤੋਂ ਹੀ ਆਪਾਂ ਬੱਚਿਆਂ ਦੀ ਛੋਟੀ ਜਿਹੀ ਜਿਹੜੀ ਭੁੱਖ ਵਾਸਤੇ, ਤੇ ਆਹ ਦੇਖੋ ਇੱਧਰ ਆਪਾਂ ਛੋਟੇ ਛੋਟੇ ਸਮੋਸੇ ਬਣਾਤੇ ਉਸੇ ਆਟੇ ਤੋਂ ਹੀ, ਤੇ ਉਹ ਆਲੂ ਆਪਣੇ ਕੋਲੇ ਉਬਲੇ ਹੋਏ ਸੀ। ਇੱਧਰ ਆਪਾਂ ਥੋੜ੍ਹਾ ਜਿਹਾ ਤੇਲ ਪਾ ਕੇ ਧਰਿਆ ਤੇ ਇਹਦੇ ਵਿੱਚ ਆਪਾਂ ਪਾਏ ਆ। ਉਹ ਇੱਕ ਆਪਾਂ ਬਣਾ ਕੇ ਪਹਿਲਾਂ ਕੱਢਤਾ। ਤੇਲ ਜਿਹੜਾ ਪਹਿਲਾਂ ਜ਼ਿਆਦਾ ਗਰਮ ਹੋ ਗਿਆ ਸੀ।
ਲਓ ਫਿਰ ਖਾ ਕੇ ਵੀ ਦੇਖ ਲੈਂਦੇ ਆ ਕਿਵੇਂ ਕੱਢਿਆ।
ਗਰਮ ਆ ਹਰਿੰਦਰ ਹਜੇ। ਆਹ ਦੇਖੋ, ਆਹ ਵਿੱਚ ਤਿੰਨ ਆ ਜਿਹੜੇ ਹੋਰ ਪਾਏ ਹੋਏ ਆ। ਇਹ ਜਿਹੜੀ ਰੈਸਪੀ ਆ ਨਾ ਸਮੋਸਿਆਂ ਵਾਲੀ, ਘਰੇ ਬਣਾਉਣ ਵਾਲੇ ਸਮੋਸੇ, ਇਹ ਵੀ ਆਪਾਂ ਰੈਸਪੀ ਤੁਹਾਨੂੰ ਕਿਸੇ ਦਿਨ ਦੇਵਾਂਗੇ। ਆਹ ਹੁਣ ਦੇਖੋ ਆਪਾਂ ਜਿਹੜੇ ਥੋੜੇ ਥੋੜੇ ਸੇਕ ਤੇ ਬਣਾਏ ਆ ਤੇ ਇਹਨਾਂ ਦਾ ਰੰਗ ਆ ਵੀ ਕਿੰਨਾ ਵਧੀਆ ਆਇਆ, ਨਾਲੇ ਇਹ ਵਿੱਚੋਂ ਵੀ ਵਧੀਆ ਪੱਕ ਗਏ ਹੋਣੇ ਆ।
ਬਹੁਤ ਸਵਾਦ।
ਉਹ ਇੱਕ ਪਹਿਲਾਂ ਪਾਇਆ ਸੀ, ਉਦੋਂ ਤੇਲ ਥੋੜਾ ਜਿਹਾ ਜ਼ਿਆਦਾ ਗਰਮ ਹੋਇਆ ਹੋਇਆ ਸੀਗਾ। ਤੇ ਆਹ ਦੇਖੋ ਆਪਾਂ ਤਿੰਨ ਕੱਢ ਲਏ ਆ ਬਣਾ ਕੇ। ਇੰਨੇ ਨਾਲ ਬੱਚਿਆਂ ਦਾ ਬਸ ਹੁਣ ਕੋਈ ਘੰਟਾ ਡੇਢ ਘੰਟਾ ਲੰਘ ਜੂਗਾ, ਉਦੋਂ ਨੂੰ ਫਿਰ ਰੋਟੀ ਪੱਕ ਜੂਗੀ। ਰੋਟੀ ਤਾਂ ਪੱਕ ਜਾਂਦੀ ਹੈ ਛੇਤੀ, ਪਰ ਇਹ ਉਦੋਂ ਕਹਿ ਦਿੰਦੇ ਆ ਵੀ ਅਸੀਂ ਰੋਟੀ ਜਿਹੜੀ ਆ ਹਜੇ ਨਹੀਂ ਖਾਣੀ ਗੀ, ਹਜੇ ਸਾਨੂੰ ਭੁੱਖ ਨਹੀਂ। ਰੋਟੀ ਵਾਰੀ ਕਹਿ ਦਿੰਦੇ ਆ ਸਾਨੂੰ ਭੁੱਖ ਨਹੀਂ। ਇਹੋ ਜਿਹੀਆਂ ਚੀਜ਼ਾਂ 'ਚ ਇਹਨਾਂ ਨੂੰ ਭੁੱਖ ਲੱਗਦੀ ਰਹਿੰਦੀ ਆ। ਨਿੱਕੇ ਨਿੱਕੇ ਸਰਬਜੀਤ ਨੇ ਇੱਕ ਰੋਟੀ ਵੇਲ ਕੇ ਉਹਦੇ ਤੋਂ 7-8 ਜਿਹੜੇ ਇਹ ਬਣਾਤੇ ਆ।
8 ਬਣੇ ਸੀ, ਆਪਾਂ 4 ਬਣਾ ਲਏ ਆ ਪਹਿਲਾਂ ਤੇ 4 ਆ ਬਸ ਇਹਦੇ ਵਿੱਚ ਆਪਾਂ ਪਾਤੇ ਆ। ਇਹ ਵੀ ਆਪਾਂ ਰੈਸਪੀ ਤੁਹਾਨੂੰ ਕਿਸੇ ਦਿਨ ਦੇਵਾਂਗੇ। ਜਿਹੜੇ ਵੀ ਭੈਣ ਭਰਾ ਨਵੇਂ ਜੁੜਦੇ ਆ ਸਾਡੇ ਚੈਨਲ ਦੇ ਨਾਲ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਹਰ ਇੱਕ ਵੀਡੀਓ ਸਾਡੀ, ਕੋਈ ਵੀ ਰੈਸਪੀ ਆ, ਕੋਈ ਵੀ ਆਪਣਾ ਜਿਹੜਾ ਫੈਮਿਲੀ ਵਲੌਗ ਆ, ਉਹ ਤੁਹਾਡੇ ਤੱਕ ਜਿਹੜਾ ਆਸਾਨੀ ਨਾਲ ਪਹੁੰਚ ਸਕੇ। ਤੇ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ ਉਹ। ਹਾਂ, ਬਸ 2 ਮਿੰਟ ਹੀ ਇਹਨਾਂ ਨੂੰ ਲੱਗਣੇ ਆ, 2 ਮਿੰਟਾਂ 'ਚ ਬਣ ਕੇ ਤੇ ਤਿਆਰ ਹੋ ਜਾਣੇ ਆ। ਇੱਧਰ ਜਿਹੜਾ ਆਪਣੇ ਨਾ ਕੁੱਕਰ ਆ ਜਿਹੜਾ, ਇਹ ਵੀ ਮੇਰੇ ਦਾਜ ਵਾਲਾ ਕੁੱਕਰ ਆ, ਵਿਆਹ ਵਾਲਾ। ਤੇ ਦੇਖੋ ਇਹਦਾ ਜਿਹੜਾ ਹੁਣ ਇਹ ਢੱਕਣ ਆ, ਇਹ ਜਵਾਬ ਦੇ ਗਏ, ਇਹਦੇ ਆਸਰੇ ਹੀ ਇਹ ਜਿਹੜਾ ਇਹਦਾ ਢੱਕਣ ਬੰਦ ਹੁੰਦਾ। ਹੁਣ ਇਹ ਵੀ ਆਪਾਂ ਨੂੰ ਨਵਾਂ ਲੈਣਾ ਪਊਗਾ। ਇਹਦਾ ਕੁੰਡਾ ਜਿਹੜਾ ਇਹ ਬਸ ਜਮਾਂ ਟੁੱਟ ਗਿਆ। ਹੁਣ ਤਾਂ ਕੁੱਕਰ ਤੋਂ ਬਿਨਾਂ ਬਹੁਤ ਔਖਾ ਹੋ ਜਾਂਦਾ, ਕਿਉਂਕਿ ਜਿਵੇਂ ਕੋਈ ਵੀ ਚੀਜ਼ ਆਪਾਂ ਆਲੂ ਉਬਾਲਣੇ ਆ, ਛੋਲੇ ਉਬਾਲਣੇ ਆ, ਕੋਈ ਵੀ ਚੀਜ਼ ਆ। ਬਾਕੀ ਸਾਡੇ ਜਿਹੜੇ ਘਰੇ ਆ ਚੌਲ ਆ, ਜਿਵੇਂ ਉਹ ਵਾਲੇ ਹੋਏ ਜਿਹੜੇ ਚੌਲ ਆਪਾਂ ਵਾਲ ਕੇ ਬਣਾਉਣੇ ਆ ਨਾ, ਉਹ ਬਹੁਤ ਘੱਟ ਖਾਧੇ ਜਾਂਦੇ ਆ। ਹਰਮਨ ਕਹਿ ਦਿੰਦਾ, ਮੰਮੀ ਮੈਨੂੰ ਇਹ ਚੌਲ ਆ ਜਿਹੜੇ ਸਵਾਦ ਨਹੀਂ ਲੱਗਦੇ ਜਿਹੜੇ ਆਪਾਂ ਵਾਲ ਕੇ ਬਣਾਉਣੇ ਆ, ਪਹਿਲਾਂ ਉਹਨਾਂ ਦਾ ਪਾਣੀ ਵਾਲ ਕੇ ਕੱਢ ਦੇਈਦਾ ਆਪਾਂ। ਤੇ ਸਾਡੇ ਘਰੇ ਜਿਹੜੇ ਚੌਲ ਬਣਦੇ ਆ, ਉਹ ਵੀ ਕੁੱਕਰ ਦੇ ਵਿੱਚ ਹੀ ਬਣਦੇ ਆ, ਤੇ ਕੁੱਕਰ ਤੋਂ ਬਿਨਾਂ ਜਿਹੜਾ ਫਿਰ ਬਹੁਤ ਮੁਸ਼ਕਲ ਹੋ ਜਾਂਦਾ। ਕੁੱਕਰ ਆਪਾਂ ਨੂੰ ਜਿਹੜਾ ਇਹ ਨਵਾਂ ਲਿਆਉਣਾ ਪਊਗਾ। ਹਰ ਇੱਕ ਚੀਜ਼ ਦੀ ਜਿਹੜੀ ਉਹ ਮਨਿਆਦ ਹੈਗੀ ਆ ਵੀ ਇੰਨੇ ਸਾਲ ਚੱਲ ਜੂ। ਆਪਾਂ ਕੋਈ ਵੀ ਚੀਜ਼ ਲੈ ਕੇ ਆਉਣੀ, ਉਹਦਾ ਆਪਾਂ ਗਰੰਟੀ ਪੁੱਛਦੇ ਆ ਵੀ ਇਹਦੀ ਕਿੰਨੇ ਸਾਲ ਦੀ ਗਰੰਟੀ ਆ, ਕਿੰਨੇ ਸਾਲ ਇਹ ਚੱਲੂਗੀ। ਪਰ ਬੰਦੇ ਦੀ ਜਿਹੜੀ ਕੋਈ ਮਨਿਆਦ ਨਹੀਂ ਗੀ, ਇੱਕ ਮਿੰਟ ਦਾ ਭਰੋਸਾ ਨਹੀਂ ਆਪਾਂ ਨੂੰ ਆਪਦੇ ਜਿਹੜੇ ਵੀ ਇੱਕ ਸਾਹ ਆਇਆ ਦੂਜਾ ਆਉਣਾ ਕਿ ਨਹੀਂ ਆਉਣਾ ਗਾ। ਚੀਜ਼ ਦੀ ਜਿਹੜੀ ਦੀ ਹਰ ਇੱਕ ਦੀ ਆਪਾਂ ਨੂੰ ਗਰੰਟੀ ਆਪਾਂ ਲੈ ਕੇ ਆਉਣੇ ਆ, ਹਰ ਇੱਕ ਚੀਜ਼ ਦੀ ਮਨਿਆਦ ਹੈਗੀ ਆ। ਹੁਣ ਇਹ ਕੁੱਕਰ ਨੂੰ ਵੀ 15 ਸਾਲ ਹੋ ਗਏ ਆ ਚੱਲੀ ਜਾਂਦੇ ਨੂੰ, ਤੇ ਹੁਣ ਇਹ ਇੱਥੋਂ ਇਹਦਾ ਆਹ ਜਿਹੜੀ ਚੀਜ਼ ਆ ਨਾ ਲੋਹੇ ਦੀ ਸੀ ਤੇ ਇਹ ਗਲ ਗਈ ਆ, ਇਸੇ ਲਈ ਇਹਦਾ ਜਿਹੜਾ ਢੱਕਣ ਆ, ਢੱਕਣ ਦੇ ਸਿਰ ਤੇ ਕਿਉਂਕਿ ਕੁੱਕਰ ਹੁੰਦਾ, ਜੇ ਆਪਾਂ ਇਹਦੇ ਵਿੱਚ ਕੋਈ ਵੀ ਚੀਜ਼ ਧਰਦੇ ਹਾਂ ਬਹੁਤ ਛੇਤੀ ਜਿਹੜੇ ਘੱਟ ਸਮੇਂ ਦੇ ਵਿੱਚ ਬਣ ਜਾਂਦੀ। ਜਿਵੇਂ ਆਪਾਂ ਛੋਲੇ ਉਬਾਲਣੇ, ਆਲੂ ਉਬਾਲਣੇ, ਕੋਈ ਵੀ ਚੀਜ਼ ਆਪਾਂ ਬਣਾਉਂਦੇ ਹਾਂ ਕੁੱਕਰ ਦੇ ਵਿੱਚ। ਜੇ ਗੈਸ 'ਤੇ ਕੋਈ ਚੀਜ਼ ਬਣਾਉਣੀ ਹੈ ਫਿਰ ਕੁੱਕਰ ਦੇ ਵਿੱਚ ਛੇਤੀ ਬਣ ਜਾਂਦੀ ਹੈ। ਜੇ ਚੁੱਲ੍ਹੇ 'ਤੇ ਬਣਾਉਣੀ ਹੈ ਫਿਰ ਤਾਂ ਆਪਾਂ ਕੋਈ ਵੀ ਪਤੀਲਾ ਕੁੱਜਾ ਕੁਛ ਵੀ ਚੁੱਲ੍ਹੇ 'ਤੇ ਤਾਂ ਰੱਖ ਸਕਦੇ ਹਾਂ। ਇਸੇ ਲਈ ਜਿਹੜਾ ਆਪਾਂ ਨੂੰ ਕੁੱਕਰ ਇਹ ਵੀ ਹੁਣ ਨਵਾਂ ਲਿਆਉਣਾ ਪਊਗਾ, ਥੋੜ੍ਹਾ ਜਿਹਾ ਖਰਚਾ ਹੋਰ ਹੋਊਗਾ ਹੁਣ, ਕਿਉਂਕਿ ਅੱਜ ਕੱਲ੍ਹ ਜਿਹੜੇ ਭਾਂਡੇ ਉਹ ਵੀ ਬਹੁਤ ਮਹਿੰਗੇ ਆਉਂਦੇ ਆ। ਹੁਣ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 2000 ਤੋਂ ਘੱਟ ਆ ਜਿਹੜਾ ਉਹ ਕੁੱਕਰ ਨਹੀਂ ਆਉਣਾ ਗਾ, 2000 ਦਾ ਘੱਟੋ ਘੱਟ ਕੁੱਕਰ ਆਊਗਾ, ਤੇ ਇਹ ਆਪਾਂ ਨੂੰ ਹੁਣ ਲੈਣਾ ਹੀ ਪੈਣਾ ਕਿਉਂਕਿ ਮਜਬੂਰੀ ਹੈ, ਜਿਹੜੀ ਚੀਜ਼ ਬਿਨਾਂ ਨਹੀਂ ਸਰਦਾ ਉਹ ਆਪਾਂ ਨੂੰ ਖਰੀਦਣੀ ਪੈਂਦੀ ਆ।
ਆਹ ਬਣਾ ਲਈਏ ਆਪਾਂ, ਫਿਰ ਠਹਿਰ ਕੇ ਮਿਲਦੇ ਆ। ਹਾਂਜੀ, ਬੱਚਿਆਂ ਨੇ ਜਿਹੜੇ ਆਪਾਂ ਸਮੋਸੇ ਬਣਾ ਕੇ ਦਿੱਤੇ ਸੀ, ਛੋਟੇ ਛੋਟੇ ਸਮੋਸੇ, ਉਹ ਇਹਨਾਂ ਨੇ ਖਾ ਲਏ ਆ। ਕਿਵੇਂ ਦੇ ਲੱਗੇ ਹਰਮਨ ਸਮੋਸੇ?
ਬਹੁਤ ਵਧੀਆ।
ਬਹੁਤ ਵਧੀਆ। ਲੱਗਦਾ ਸੀ ਵੀ ਘਰੇ ਬਣਾਏ ਆ?
ਹੂੰ।
ਲੱਗਦਾ ਸੀ?
ਹੂੰ।
ਫਿਰ ਹਲਵਾਈ ਤਾਂ ਆਪਾਂ ਬਣ ਨਹੀਂ ਸਕਦੇਗੇ, ਚੱਲ ਜੇਬ 'ਚ ਵੀ ਬਣਾ ਕੇ ਦਿੱਤੇ ਆ। ਵੀ ਆਪਾਂ ਰੈਸਪੀ ਫੇਰ ਕਿਸੇ ਦਿਨ ਬਣਾਵਾਂਗੇ, ਸਾਰੇ ਪਰਿਵਾਰ ਲਈ ਆਪਾਂ ਬਣਾਵਾਂਗੇ ਕਿਸੇ ਦਿਨ ਇਹ ਸਮੋਸੇ ਜਿਹੜੇ ਘਰੇ ਬਣਾਵਾਂਗੇ ਆਪਾਂ। ਤੇ ਇਸ ਦੇ ਨਾਲ ਹੀ ਆਪਾਂ ਬਲੌਗ ਦਾ ਵੀ ਬਸ ਹੁਣ ਐਂਡ ਕਰਦੇ ਹਾਂ ਇੱਥੇ ਹੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਵੀ ਨਵੇਂ ਭੈਣ ਭਰਾ ਸਾਡੇ ਚੈਨਲ ਦੇ ਨਾਲ ਜੁੜਦੇ ਆ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।